ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤ ਜ਼ੀਰੋ ਉੱਨੀ ਅੱਠ ਇੱਕ ਸੱਤ। ਸੋ ਅੱਜ ਦੀ ਵੀਡੀਓ 'ਚ ਇੱਕ ਤਾਜੀ ਵੈੜ ਸੂਈ ਵੀ ਤੇ ਇੱਕ ਗੱਭਣ ਵੱਛੀ, ਦੋ ਨਗ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਢਿੱਲੋਂ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਂ ਢਿੱਲੋਂ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਹੈਗਾ ਢਿੱਲੋਂ ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ,
ਛਿਆਸੀ ਨੌ ਨੱਬੇ ਉਨਾਨਵੇਂ ਸੱਤ ਸੌ ਅਠਾਈ।
ਉਨਾਨਵੇਂ ਸੱਤ ਸੌ ਅਠਾਈ ਬਈ।
ਪਹਿਲਾ ਨੰਬਰ ਜਿਹੜੀ ਵੱਛੀ ਤਾਜੀ ਸੂਈ ਦੇਖੀ ਜਾਂਦੇ ਆ, ਕਹਿ ਕੁ ਵਜੇ ਸੂਈ ਆ?
ਇਹ ਢਿੱਲੋਂ ਦੂਜੇ ਸੂਏ ਸੂਈ ਆ, ਰਾਤ ਤਿੰਨ ਕੁ ਵਜੇ ਬੱਸੀ ਨੂੰ ਜਾਣ ਦਿੱਤਾ, ਜੇਰ ਦੀ ਪੈ ਗਈ ਆ ਪਈ ਆ।
ਜੇਰ ਬੱਠਲ ਡੱਕਿਆ ਪੈ ਜਾਵਾਂ ਨਾ, ਬੱਚੀ ਆ ਪਿੱਛੇ ਨਾ।
ਹਾਂ ਤੇ ਹਾਂ, ਮਗਰ ਬੱਸੀ ਦੇਤੀ ਬਾਈ।
ਠੀਕ
ਤੜਕੇ ਤਿੰਨ ਚਾਰ ਕਿਲੋ ਬੋਲਾ ਕੱਢਿਆ ਆਪਾਂ ਤੇ ਸੂਈ ਦੂਜੇ ਸੂਏ ਆ ਬਾਈ ਇਹਦੇ ਨਾਲ।
ਠੀਕ ਹੈ। ਦੂਜਾ ਸੂਆ ਸੂਈ ਆ, ਥਣ ਮੁੱਠੀ ਵਾਲਾ ਤੇ ਬੱਚਾ ਬੁੱਚਾ ਜਗਾ ਕੇ ਚਾਰ ਕਿਲੋ ਚੋਇਆ ਸਾਰਾ ਹਨਾ।
ਹਾਂ ਹਾਂ, ਬਹੁਤ ਵਧੀਆ, ਬਹੁਤ ਥਣ ਥਣ ਬਹੁਤ ਚੰਗਾ ਲੱਗਿਆ ਬਾਈ। ਤੜਕੇ ਤਿੰਨ ਚਾਰ ਕਿਲੋ ਕੱਢਿਆ, ਮੈਂ ਝੂਠ ਨਹੀਂ ਮਾਰਦਾ, ਸਾਰੀ ਤਸੱਲੀ ਕਰੀ ਬਈ।
ਅੰਦਾਜ਼ਾ ਕਿੰਨਾ ਦੁੱਧ ਪਾ ਦੂਗੀ ਇਹ?
ਦੁੱਧ ਢਿੱਲੋਂ ਐਵੇਂ ਗੱਪ ਜਾਣੀ ਮਾਰਨਾ, ਵੀਹ ਕਿਲੋ ਦੇ ਦੂੰ ਮੌਜ ਨਾਲ ਬਈ।
ਧਾਰਾ ਧੂਰਾ ਓਕੇ ਆ?
ਮੈਂ ਆਪਾਂ ਮਾਰ ਕੇ ਦਿਖਾਉਂਦੇ ਆ ਬਈ।
ਠੀਕ ਹੈ। ਸੋ ਧਾਰਾ ਆਪਾਂ ਮਾਰ ਕੇ ਦਿਖਾਉਂਦੇ ਆ ਤੇ ਬਾਕੀ ਕੋਈ ਨਿਆਣਾ ਪਾਉਣ ਦੀ ਲੋੜ ਜੇ ਮਰਜ਼ੀ ਬਹਿ ਜਾਓ ਹਨਾ।
ਆ ਜਾ ਬਈ ਨੇੜੇ। ਕੋਈ ਬਈ ਨਿਆਣਾ ਨਹੀਂ ਲੈ, ਗੰਨੇ ਵਰਗੀ ਚਵਾਈ ਹੋ ਜਾਵਾਂ।
ਠੀਕ ਆ, ਮੂਹਰ ਲਸਣਾ ਜੀ ਮਾਰਦੀ। ਸੋ ਚੋਣ ਚਵਾ ਇੱਕ ਨੰਬਰ ਆ, ਸੀਲ ਠੰਡੀ, ਮੋਟਾ ਥਾਣਾ ਪੂਰਾ ਜਮਾ, ਕਿਆ ਬਾਤ ਆ। ਚੋਣ ਚਵਾ ਦੀ ਇੱਕ ਨੰਬਰ ਆ ਤੇ ਵੀਹ ਕਿਲੋ ਦੁੱਧ ਮੰਨ ਕੇ ਲੈ ਸਕਦਾ ਬੰਦਾ ਹਨਾ।
ਹਾਂ, ਵੀਹ ਕਿਲੋ ਮੌਜ ਨਾਲ ਬਈ, ਖੁੱਲਾ ਦੁੱਧ।
ਤੇ ਭਾਅ ਇਹਦਾ ਕੀ ਰੱਖਿਆ?
ਭਾਅ ਇਹਦਾ ਬਈ ਪੈਂਹਠ ਹਜ਼ਾਰ ਆ।
ਮਾਨਤਾਨ ਹੋ ਜਾਊਗਾ।
ਹਾਂ, ਮਾਨਤਾਨ ਕਰਾਂ।
ਧੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਜਿੰਦ ਜਾਨ ਰਾਜੀ ਸਮੀ ਬਲੀ ਵੀ ਤੇ ਲੇਵਾ ਸੋਹਣਾ, ਭਾਰਾ ਹਵਾਨਾ ਦਿਖਾਉਂਦੀ ਆ। ਵੀਹ ਕਿਲੋ ਦੁੱਧ ਮੰਨ ਕੇ ਲੈ ਲਿਓ, ਵੀਹ ਇਹਦਾ ਹਵਾਨਾ ਦੱਸਦਾ ਕਿ ਭਾਅ ਵੀ ਦਊਗੀ। ਜਿੰਦ ਜਾਨ ਬਹੁਤ ਆ, ਰਾਜੀ ਸਮੀ ਬੜੀ ਵੀ। ਸੋ ਥਣ ਥੁਣ ਦੇਖੋ ਸੋਹਣਾ, ਮੁੱਠੀ ਵਾਲਾ ਸਾਫ ਸੁਥਰਾ ਥਾਣਾ ਤੇ ਧਾਰਾਂ ਓਕੇ ਆ, ਬੱਚਾ ਵੀ ਪਿੱਛੇ ਓਕੇ ਆ। ਬੱਚੀ ਜੇਰੇ ਦੀ ਬੱਠੀ ਪਈ ਆ।
ਬੱਸੀ ਬਹੁਤ ਸੋਹਣੀ ਦਿੱਤੀ ਢਿੱਲੋਂ।
ਠੀਕ ਆ, ਬੱਚੀ ਦੇਖੋ ਬਹੁਤ ਪਿਆਰੀ ਹੈ ਨਾ। ਮੁੱਲ ਇਹਦਾ ਹੈਗਾ ਪੈਂਹਠ ਹਜ਼ਾਰ ਰੁਪਈਆ।
ਹਾਂ, ਮਾਨਤਾਨ ਕਰਾਂਗੇ।
ਠੀਕ ਹੈ, ਇਹਦੇ ਵਿੱਚੋਂ ਮਾਨਤਾਨ ਹੋ ਜੂ। ਸੋ ਥਣ ਹਵਾਨਾ ਆਪਾਂ ਨੇੜੇ ਤੇ ਇੱਕ ਵਾਰ ਫੇਰ ਦਿਖਾ ਦਈਏ। ਸੋ ਥਣ ਦੇਖੋ ਸੋਹਣਾ ਮੁੱਠੀ ਵਾਲਾ, ਜਿੱਦਾਂ ਮਰਜ਼ੀ ਧਾਰਾ ਮਾਰੀ ਚਲੋ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ। ਮੁੱਠੀ
ਪੂਰੀ ਸੀਲ ਠੰਡੀ ਆ ਵੀ ਢਿੱਲੋਂ, ਹੀ ਵਜਾ ਥੱਲੇ ਮੈਂ ਲੈ।
ਠੀਕ ਹੈ, ਕੋਈ ਦਿੱਕਤ ਨਹੀਂ ਕਿਸੇ ਗੱਲ ਦੀ ਹਨਾ।
ਮੈਂ ਕਿਹਾ ਜਮੇ ਨਹੀਂ ਦੇਖ ਲੈ, ਪਿੱਛੇ ਤੋਂ ਦਿਖਾ ਦੇ ਲੇਵਾ ਲੈ।
ਜਮਾਂ ਮੁੱਠੀ ਵਾਲਾ ਥਾਣਾ ਜੋਸ ਵਾਲਾ ਜਮਾਂ।
ਪੂਰਾ ਵਧੀਆ ਮੈਂ ਕਿਹਾ ਵੀ।
ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਵੱਛੀ ਦੇਖੀ ਜਾਂਦੇ ਆਪਾਂ,
ਇਹ ਢਿੱਲੋਂ ਭਲੂਣ ਸੁੰਦੀ ਆ, ਮੂੰਹ ਤੋਂ ਦੋ ਦੰਦ ਆ ਬਈ।
ਮੂੰਹੋਂ ਦੋ ਦੰਦ, ਪਹਿਲਾ ਸੂਆ, ਦਿਨ ਕਹਿ ਕੇ ਕੱਢਦੀ ਆ?
ਹਾਂ, ਪਹਿਲਾ ਸੂਆ ਬਈ। ਦਿਨ ਲੈ ਜੂ ਬਈ ਇਹ ਸੱਤ ਅੱਠ ਦਿਨ ਤੀਹ ਸੂਲ ਬਈ।
ਸੱਤ ਅੱਠ ਕੁ ਦਿਨ ਸੂਣ ਚ ਬਾਕੀ।
ਹੂੰ ਦੁੱਧ ਦੇ ਦੂ ਬਈ ਚੌਦਾਂ ਪੰਦਰਾਂ ਕਿਲੋ।
ਕਿੰਨਾ ਕੁ ਦੁੱਧ ਪਾ ਦੂਗੀ ਇਹ? ਚੌਦਾਂ ਪੰਦਰਾਂ ਕਿਲੋ, ਦਿਨ ਕੱਢਦੇ ਸੱਤ ਅੱਠ ਹਨਾ।
ਹਾਂ ਹਾਂ, ਦਿਨ ਸੱਤ ਅੱਠ ਲੈ ਜੂ ਬਈ।
ਇਹਦਾ ਭਾਅ ਕੀ ਰੱਖਿਆ?
ਇਹਦਾ ਮੁੱਲ ਪੰਜਾਹ ਹਜ਼ਾਰ ਆ ਬਈ।
ਧੋਰੀ ਵਾਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੱਚੀ ਦਾ ਚੰਗਾ, ਜਿੰਦ ਜਾਨ, ਤੇ ਕੀਮਤ ਇਹਦੀ ਹੈਗੀ ਆ ਪੰਜਾਹ ਹਜ਼ਾਰ ਰੁਪਈਆ। ਉਹ ਤਾਂ ਮੰਨ ਕੇ ਚੱਲੀਏ ਐਵਰੇਜ ਪੰਦਰਾਂ ਕੁ ਮੰਨ ਕੇ ਲੈ ਸਕਦਾ ਬੰਦਾ,
ਹਾਂ, ਚੌਦਾਂ ਪੰਦਰਾਂ ਉਹ ਬਈ ਢਿੱਲੋਂ ਹਜੇ ਬਣਨਾ ਵੀ ਹੈ, ਤਾਂ ਉੱਤਰ ਨਹੀਂ ਲੱਗੀ ਆ।
ਹਜੇ ਕੱਚੀ ਆ ਹਫਤਾ ਹਨਾ,
ਹਾਂ ਹਾਂ, ਬਾਕੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ। ਆ ਦੇਖ,
ਦੋ ਦੰਦ ਕਲੀਅਰ ਆ ਜਮਾ, ਜਾਇਜ਼ ਗੱਲ ਆ।
ਜਮਾ ਓਰੀਜਨਲ ਦੋ ਦੰਦ।
ਸੋ ਵੀਰੋ ਜਵਾਨੀ ਜੀ ਬੱਚੀ ਆ, ਫਿੱਟ ਫਾਟ ਕੰਪੈਕਟ ਹਵਾਨਾ ਜਮਾ, ਕੀਮਤ ਵੀ ਜੈਨੂਅਨ ਜੀ ਪੰਜਾਹ ਹਜ਼ਾਰ ਰੁਪਈਆ, ਮਾਨਦਾਨ ਵਿੱਚੋਂ ਹੋ ਜਾਊਗਾ। ਥਣ ਹਵਾਨੇ ਦੀ ਪੂਰੀ ਸਾਫ ਸੁਥਰੀ ਹੈ। ਸੋ ਦੋ ਨਗ ਦਿਖਾ ਦੇ, ਇੱਕ ਤਾਜੀ ਵੈੜ ਸੂਈ ਵੀ, ਛਿਆਸੀ ਨੌ ਨੱਬੇ ਉਨਾਨਵੇਂ ਸੱਤ ਅਠਾਈ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ।